ਤੁਸੀਂ 1 ਘੰਟੇ ਦੇ ਇੱਥੇ ਖੜੇ ਹੋ, ਤੁਸੀਂ ਚਾਹੁੰਦੇ ਸਾਡੇ ਤੋਂ ਮੰਗ ਪੱਤਰ ਲੈ ਲੈਂਦੇ, ਤੁਸੀਂ ਤਾਂ ਸਾਡੇ ਕੋਲ ਆਏ ਹੀ ਨਹੀਂ।
ਤੁਹਾਨੂੰ ਬੁਲਾਈ ਲੈਂਦੇ ਜੀ।
ਤੁਹਾਡੇ ਐਸਐਚਓ ਸਾਹਿਬ ਆ ਰਹੇ ਆ।
ਤੁਹਾਨੂੰ ਚਾਰ ਵਾਰ ਤਾਂ ਬੁਲਾ ਲਿਆ ਤੁਹਾਨੂੰ।
ਯਾਰ, 50 ਵਾਰ ਬੁਲਾ ਲਿਆ, ਸਾਡੇ ਤੇ ਕੋਈ ਆਸਾਨ ਤਾਂ ਹੈ ਨਹੀਂ।
I am not your ਯਾਰ, ਮਾਈਂਡ your language, ਠੀਕ ਹੈ ਨਾ?
ਫਿਰ thank mind your language.
Kindly mind your language.
ਮੈਨੂੰ
ਸ਼੍ਰੀਮਾਨ ਜੀ, ਰਹਿਣ ਵਾਲੇ ਕਿੱਥੋਂ ਦੇ ਹੋ?
ਇਸ ਗੱਲ ਦਾ ਇਸ ਚੀਜ਼ ਨਾਲ ਕੀ ਲਿੰਕ?
ਨਹੀਂ, ਮੈਂ ਤੁਹਾਨੂੰ I will give you a logical reason ਨਾ ਫॉर it. ਰਹਿਣ ਵਾਲੇ ਕਿੱਥੋਂ ਦੇ ਹੋ?
ਰਹਿਣ ਵਾਲੇ ਹੈਗੇ ACP north ਦੇ ਏਰੀਆ ਦੇ।
ਫਿਰ ਤੁਹਾਡੀ ਆਟੋਮੈਟਿਕਲੀ ਦਰਖਾਸਤ ਮਾਰਕ ਹੋਈ ACP north ਨੂੰ।
ਧੱਕੇਸ਼ਾਹੀ ਨਹੀਂ ਚਲੇਗੀ, ACP central ਮੁਰਦਾਬਾਦ, ACP central ਮੁਰਦਾਬਾਦ, ACP central ਮੁਰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੇਕਿਨ ਤੁਸੀਂ ਇਹਨੂੰ ਪਾਪੂਲਰ ਨਹੀਂ ਕਰ ਰਹੇ ਹੋ। ਗੁਪਤ ਤਰੀਕੇ ਨਾਲ ਕੰਪਲੇਂਟ ਦਿੰਦੇ, ਕਾਰਵਾਈ ਹੁੰਦੀ, ਧਰਨਾ ਤਾਂ ਲਗਾਉਂਦੇ ਕਿ ਅਗਰ ਕਾਰਵਾਈ ਨਾ ਹੁੰਦੀ। ਇਹ ਤਾਂ ਤੁਸੀਂ ਫੇਮਸ ਕਰ ਰਹੇ ਹੋ। ਮੇਰੇ ਖਿਆਲ ਨਾਲ ਇਹਨੇ ਇੱਕ ਗਾਣਾ ਕੱਢ ਕੇ ਫੇਮਸ ਹੋ ਰਿਹਾ, ਇੱਕ ਨੂੰ ਜਾਣਦਾ ਨਹੀਂ ਸੀਗਾ ਕੋਈ ਤੇ ਆਪਣੀ ਜਾਣ ਪਛਾਣ ਵਧਾਉਣ ਲੱਗ ਗਿਆ ਸੰਗਠਨ ਵੱਲੋਂ।
ਨਹੀਂ, ਗੁਪਤ ਤਰੀਕੇ ਨਾਲ ਜਾਣਕਾਰੀ ਨਹੀਂ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ 48 ਘੰਟੇ ਦਾ ਦਿੱਤਾ ਸੀ ਅਲਟੀਮੇਟ ਵੀ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਸ਼ਾਂਤੀਮਈ ਤਰੀਕੇ ਨਾਲ ਕਰੇ ਸੀਗੇ ਉਹਨਾਂ ਨੂੰ ਅਲਟੀਮੇਟ ਕਰਨ, ਪਰ ਉਹਨਾਂ ਨੇ ਨਹੀਂ ਦਿੱਤਾ।
ਤੁਸੀਂ ਜਾਣਦੇ ਹੋ ਉਹਨੂੰ ਕੌਣ ਆ?
ਅਸੀਂ ਜਾਣਦੇ ਹਾਂ ਸਿੰਗਰ ਹੈ, ਇਹਨਾਂ ਨੂੰ ਫੇਮਸ ਨਹੀਂ ਕਰਾਂਗੇ ਇਹਨਾਂ ਨੂੰ ਤਾਂ ਇਹਨਾਂ ਦਾ ਬਿਲਕੁਲ
ਲੇਕਿਨ ਭਾਈ ਮੈਂ
ਗੁਰਮਾਨ ਮਾਨ ਮੁਰਦਾਬਾਦ, ਗੁਰਮਾਨ ਮਾਨ।
ਮੁਰਦਾਬਾਦ, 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 ਮੁਰਦਾਬਾਦ,
ਇਹ
ਜਿਹੜਾ ਵੀ, ਮੈਂ ਇਹ ਨਹੀਂ ਕਹਿੰਦਾ ਹਿੰਦੂ ਧਰਮ ਬਾਰੇ, ਜਿਹੜਾ ਵੀ ਕਿਸੇ ਧਰਮ ਬਾਰੇ ਬੋਲੂਗਾ ਉਹਦਾ ਇਸੀ ਤਰ੍ਹਾਂ ਅਸੀਂ ਹਾਲ ਕਰਾਂਗੇ।
ਬੋਲੂਗਾ ਉਹਦਾ ਏਦਾਂ ਹੀ ਕਰਾਂਗੇ।
ਔਰ ਤੁਹਾਡੇ ਅੱਗੇ ਸਾਡੀ ਰਿਕੁਐਸਟ ਹੈ ਵੀ ਸਾਡੇ ਬੰਦੇ ਜਿੰਨੇ ਵੀ ਖੜੇ ਹੈ, ਜਿੰਨੀ ਦੇਰ ਸਾਨੂੰ FIR ਨਹੀਂ ਕੱਟ ਕੇ ਦਿੰਦੇ, ਓਨੀ ਦੇਰ ਅਸੀਂ ਇੱਥੋਂ ਦੀ ਨਹੀਂ ਹਿੱਲਾਂਗੇ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਦੱਸ ਦਈਏ, ਇੱਕ ਸਿੰਗਰ ਜਿਹੜਾ ਜਿਹਨੇ ਸ਼ਨੀ ਮਹਾਰਾਜ ਜੀ ਵਾਲੇ ਕੁਝ ਐਸੇ ਸ਼ਬਦ ਗਾ ਤੇ ਜਿਸ ਤੋਂ ਬਾਅਦ ਵਿਵਾਦ ਹੋ ਗਿਆ Ludhiana ਸ਼ਹਿਰ ਦੇ ਵਿੱਚ। ਐਸਾ ਵਿਵਾਦ ਕੀ ਭਖ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਉਹ ਸਿੰਗਰ ਵੱਲੋਂ ਜੋ ਆਪ ਸ਼ਬਦ ਜਿਹੜੇ ਬੋਲੇ ਗਏ ਸੀਗੇ, ਜੋ ਕਿਹਾ ਗਿਆ ਸੀਗਾ ਸ਼ਨੀ ਤਾਂ ਮੈਂ ਡੱਬ ਦੇ ਵਿੱਚ ਰੱਖਦਾ, ਜਿਹੜਾ ਅਸਲਾ ਸੀਗਾ, ਉਸ ਤੋਂ ਬਾਅਦ ਇਹ ਸਮਾਜ ਜਿਹੜਾ ਹਿੰਦੂ ਸਮਾਜ ਜਿਹੜਾ ਇੱਥੇ ਪਹੁੰਚਦਾ ਵਾ। ਕਿਸ ਤਰ੍ਹਾਂ ਦੇਖਦੇ ਹੋ ਰਿਸ਼ਭ ਇਸ ਚੀਜ਼ ਸਾਰੀ ਨੂੰ ਕਿ ਆਖਿਰ ਪੰਜਾਬ ਦੇ ਵਿੱਚ ਹੀ ਇਹ ਸਿੰਗਰ ਪਨਪਦੇ ਨੇ?
ਬੇਸਿਕਲੀ ਕੀ ਹੈ, ਪੰਜਾਬ ਤਾਂ ਬੜੀ ਦੂਰ ਦੀ ਗੱਲ ਹੈ। ਤੁਸੀਂ ਦੇਖ ਲਓ, ਇੱਕ ਹੁਣ ਇੱਕ ਜਿਹੜਾ ਬਹੁਤ ਹੀ ਗੰਦਾ ਸਿੰਗਰ ਗੁਰਮਨ ਮਾਨ, ਜਿਹਨੇ ਇੱਕ ਰੀਸੈਂਟਲੀ ਪਿੱਛੇ ਗਾਣਾ ਗਾਇਆ, ਗਾਣਾ ਗਾਏ ਨੂੰ ਵੀ 8 ਤੋਂ 10 ਦਿਨ ਹੋ ਗਏ, ਕਿ ਵੀ ਮੈਂ ਸ਼ਨੀ ਨੂੰ ਡੱਬ 'ਚ ਰੱਖਦਾ। ਤੁਸੀਂ ਆਪ ਸਮਝਦਾਰ ਹੋ ਵੀ ਜਿਹੜੇ ਸ਼ਨੀ ਮਹਾਰਾਜ ਨੇ ਪੂਰੇ ਬ੍ਰਹਮਾਂਡ ਦੇ ਵਿੱਚ ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਹੈ, ਸੂਰਜ ਦੇਵਤਾ ਜੀ ਉਹਨਾਂ ਦੇ ਪਿਤਾ ਜੀ ਨੇ, ਜਿਨ੍ਹਾਂ ਤੋਂ ਬਿਨਾਂ ਕੋਈ ਵੀ ਰਹਿ ਨਹੀਂ ਸਕਦਾ, ਧੁੱਪ ਲਿੱਤੇ ਬਿਨਾਂ ਨਹੀਂ ਰਹਿ ਸਕਦਾ, ਧੁੱਪ 'ਚ ਵਿਟਾਮਿਨ ਡੀ ਵੀ ਹੈ। ਪਰ ਦੇਖੋ, ਇੱਥੇ 40 ਤੋਂ 45 ਮੁਲਾਜ਼ਮ ਪੁਲਿਸ ਦੇ ਲਾਣੇ, ਇਹਨਾਂ ਨੂੰ ਪਤਾ ਹੈ ਲਾ ਐਂਡ ਆਰਡਰ ਖਰਾਬ ਕਰਨ ਦਾ, ਇਹਨਾਂ ਨੂੰ ਆਪਣੇ ਆਪ ਨੂੰ ਪਤਾ ਹੈ। ਇੱਕ CCTNS ਦਾ ਆਪਰੇਟਰ ਲਾ ਕੇ ਇਹ ਪਰਚਾ ਨਹੀਂ ਕੱਟ ਸਕਦੇ।
ਲੇਕਿਨ ਵੀਰ ਮੈਂ ਤੇ ਇਹ ਗੱਲ ਕਰੂੰਗਾ, ਮੈਨੂੰ ਨਹੀਂ ਪਤਾ ਕੌਣ ਹੈਗਾ ਕੌਣ ਨਹੀਂ, ਮੈਂ ਨਹੀਂ ਜਾਣਦਾ, ਪਹਿਲੀ ਵਾਰੀ ਨਾਮ ਸੁਣਿਆ ਹੋਊਗਾ ਮੈਂ ਇਹਦਾ। ਲੇਕਿਨ ਤੁਸੀਂ ਇਹਨੂੰ ਪਾਪੂਲਰ ਨਹੀਂ ਕਰ ਰਹੇ ਹੋ। ਗੁਪਤ ਤਰੀਕੇ ਨਾਲ ਕੰਪਲੇਂਟ ਦਿੰਦੇ, ਕਾਰਵਾਈ ਹੁੰਦੀ, ਧਰਨਾ ਤਾਂ ਲਗਾਉਂਦੇ ਕਿ ਅਗਰ ਕਾਰਵਾਈ ਨਾ ਹੁੰਦੀ। ਇਹ ਤਾਂ ਤੁਸੀਂ ਫੇਮਸ ਕਰ ਰਹੇ ਹੋ। ਮੇਰੇ ਖਿਆਲ ਇਹਨੇ ਇੱਕ ਗਾਣਾ ਕੱਢ ਕੇ ਫੇਮਸ ਹੋ ਰਿਹਾ, ਇੱਕ ਨੂੰ ਜਾਣਦਾ ਨਹੀਂ ਸੀਗਾ ਕੋਈ ਤੇ ਆਪਣੀ ਜਾਣ ਪਛਾਣ ਵਧਾਉਣ ਲੱਗ ਗਿਆ ਸੰਗਠਨ ਵੱਲੋਂ।
ਨਹੀਂ, ਗੁਪਤ ਤਰੀਕੇ ਨਾਲ ਜਾਣਕਾਰੀ ਨਹੀਂ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ 48 ਘੰਟੇ ਦਾ ਦਿੱਤਾ ਸੀ ਅਲਟੀਮੇਟ ਵੀ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਸ਼ਾਂਤੀਮਈ ਤਰੀਕੇ ਨਾਲ ਕਰੇ ਸੀਗੇ ਉਹਨਾਂ ਨੂੰ ਅਲਟੀਮੇਟ ਕਰਨ, ਪਰ ਉਹਨਾਂ ਨੇ ਨਹੀਂ ਦਿੱਤਾ।
ਤੁਸੀਂ ਜਾਣਦੇ ਹੋ ਉਹਨੂੰ ਕੌਣ ਹੈ?
ਅਸੀਂ ਜਾਣਦੇ ਹਾਂ, ਸਿੰਗਰ ਹੈ ਇਹ, ਸਿੰਗਰ ਹੈ ਜਿਹੜਾ ਗਾਣਾ ਗਾ ਕੇ ਆਪਣੇ ਆਪ ਨੂੰ ਫੇਮਸ ਹੋਣਾ ਚਾਹੁੰਦਾ ਹੈ।
1.5 ਲੱਖ ਰੁਪਏ ਦਾ ਇੱਕ ਨਹੀਂ ਕਰਾਂਗੇ,
ਕਨੋਜੀਆ ਵੀਰ, ਮੈਂ ਕਹਿੰਦਾ ਜਿਹਨੂੰ ਅਸੀਂ ਜਾਣਦੇ ਹੀ ਨਹੀਂਗੇ, ਅਸੀਂ ਉਹਨੂੰ ਆਪਣੇ ਹੱਥਾਂ ਰੱਖਿਆ। ਮੈਂ ਤਾਂ ਕਹੂੰਗਾ ਪਹਿਲੇ ਤੁਹਾਨੂੰ ਥੱਲੇ ਕਰ ਦਿਓ।
ਨਹੀਂ, ਇਹਨੂੰ ਥੱਲੇ ਕੀ, ਇਹਦੇ ਜੁੱਤੀਆਂ
ਸੁਣ ਲਓ।
ਬਿਲਕੁਲ ਨਹੀਂ ਕਰਾਂਗੇ।
ਮਾਰਾਂਗੇ, ਇਹਦੇ ਜੁੱਤੀਆਂ ਮਾਰ ਕੇ ਹੁਣੇ ਇਹਦੇ ਬੂਟ ਮਾਰ ਕੇ, ਜੁੱਤੀਆਂ ਲਾ ਕੇ ਬੂਟ ਮਾਰਾਂਗੇ।
ਬੂਟ ਲਾਓ, ਇੱਕ ਬੂਟ ਲਾ ਦਿਓ ਯਾਰ, ਲਾ ਬੂਟ, ਇੱਕ ਬੂਟ ਲਾ, ਬੂਟ ਲਾ।
ਲਾ ਯਾਰ, ਇਹਦੇ ਹੁਣੇ ਮਾਰੋ ਇਹਦੇ ਬੂਟ, ਇਹਦੇ ਮਾਰਾਂਗੇ ਯਾਰ। ਇਹਨੂੰ ਫੇਮਸ ਨਹੀਂ ਕਰ ਰਹੇ ਅਸੀਂ, ਜੁੱਤੀਆਂ ਮਾਰਾਂਗੇ।
ਅਸੀਂ ਇਹਦੇ ਜੁੱਤੀਆਂ ਮਾਰਾਂਗੇ ਟਿਕਾ ਕੇ। ਸਾਡੇ ਲਈ ਸਾਡਾ ਦੋਸਤ ਨਹੀਂ, ਚੋਰ ਨਹੀਂ, ਚੋਰ ਦੇ ਭਾਈ ਨਹੀਂ ਅਸੀਂ।
ਇਹਨੂੰ ਫੇਮਸ ਨਹੀਂ ਕਰ ਰਹੇ। ਇਹ ਕੰਜਰ ਜਿਹੜਾ ਆਪਣੇ ਆਪ ਨੂੰ ਫੇਮਸ ਹੋਣਾ ਚਾਹੁੰਦਾ ਹੈ, ਪਰ ਇਹਨੂੰ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਜਿਹੜੇ ਘਟੀਆ ਅਸ਼ਲੀਲ ਸ਼ਬਦਾਵਲੀ ਬੋਲਦੇ ਹੋ ਸਿੰਗਰ, ਵੀ ਏਦਾਂ ਹਿੰਦੂ ਦੀ ਭਾਵਨਾ ਨੂੰ ਤੁਸੀਂ ਠੇਸ ਪਹੁੰਚਾ ਕੇ ਫੇਮਸ ਹੋ ਜਾਓਗੇ।
ਇਹ ਸ਼ਨੀ ਦੇਵਤਾ ਬਾਰੇ ਇੰਨਾ ਗਲਤ ਬੰਦਾ ਬੋਲਿਆ।
ਇਹਨਾਂ ਨੂੰ ਫੇਮਸ ਨਹੀਂ ਕਰਾਂਗੇ, ਇਹਨਾਂ ਨੂੰ ਤਾਂ ਇਹਨਾਂ ਦਾ ਬਿਲਕੁਲ
ਲੇਕਿਨ ਭਾਈ ਮੈਂ
ਗੁਰਮਾਨ ਮਾਨ ਮੁਰਦਾਬਾਦ, ਗੁਰਮਾਨ ਮਾਨ ਮੁਰਦਾਬਾਦ, ਧੱਕੇਸ਼ਾਹੀ ਬੰਦ ਕਰੋ,
ਮੁਰਦਾਬਾਦ, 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 ਮੁਰਦਾਬਾਦ। ਨਹੀਂ
ਨਾ ਕੋਈ ਆ ਲੀਡਰ ਹੈ, ਸੁਣੋ ਕਨੋਜੀਆ ਵੀਰ, ਨਾ ਕੋਈ ਲੀਡਰ ਹੈ, ਨਾ ਕੋਈ ਕੁਛ ਹੈਗਾ।
ਧੱਕੇਸ਼ਾਹੀ ਬੰਦ ਕਰੋ।
ਮੈਂ ਜਿਹੜਾ ਸਾਡੇ ਪਰਮਾਤਮਾ ਦੀ ਬੇਅਦਬੀ ਕਰੂਗਾ, ਮੇਰੇ ਤੇ ਉਹ ਤੁੱਛ ਨਹੀਂ ਹੈਗਾ, ਲੇਕਿਨ ਤੁਸੀਂ ਇਹਨੂੰ ਪਾਪੂਲਰ ਨਾ ਕਰੋ, ਮੈਂ ਤਾਂ ਆਹ ਗੱਲ ਕਹੂੰਗਾ।
ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਸਿੰਗਰ ਹੈ, ਚਾਹੇ ਕੋਈ ਸਰਕਾਰ ਦਾ ਬੰਦਾ ਹੈ, ਜਿਹੜਾ ਵੀ, ਮੈਂ ਇਹ ਨਹੀਂ ਕਹਿੰਦਾ ਹਿੰਦੂ ਧਰਮ ਬਾਰੇ, ਜਿਹੜਾ ਵੀ ਕਿਸੇ ਧਰਮ ਬਾਰੇ ਬੋਲੂਗਾ ਉਹਦਾ ਇਸੀ ਤਰ੍ਹਾਂ ਅਸੀਂ ਹਾਲ ਕਰਾਂਗੇ।
ਬੋਲੂਗਾ ਉਹਦਾ ਏਦਾਂ ਹੀ ਵਿਰੋਧ ਕਰਾਂਗੇ,
ਔਰ ਤੁਹਾਡੇ ਅੱਗੇ ਸਾਡੀ ਰਿਕੁਐਸਟ ਹੈ ਵੀ ਸਾਡੇ ਬੰਦੇ ਜਿੰਨੇ ਵੀ ਖੜੇ ਹੈ, ਜਿੰਨੀ ਦੇਰ ਸਾਨੂੰ FIR ਨਹੀਂ ਕੱਟ ਕੇ ਦਿੰਦੇ, ਓਨੀ ਦੇਰ ਅਸੀਂ ਇੱਥੋਂ ਦੀ ਨਹੀਂ ਹਿੱਲਾਂਗੇ ਬਿਲਕੁਲ।
ਨਹੀਂ ਹਿੱਲਾਂਗੇ।
ਲੇਕਿਨ ਬਾਈ ਜੀ, ਕੱਲ ਧਰਨਾ ਲਗਾਉਣਾ ਪੈ ਗਿਆ ਸੀਗਾ, FIR ਉਹ ਮੈਮੋਰੈਂਡਮ ਦੇਣ ਗਏ ਸੀ, ਉਹਨਾਂ ਧਰਨਾ ਲਾਉਣਾ ਪੈ ਗਿਆ। ਤੁਹਾਨੂੰ ਕੀ ਲੱਗਦਾ ਉਹ ਕੱਲ ਵਿਚਾਰੇ ਪੂਰੀ ਬੀਜੇਪੀ ਬਹਿ ਗਈ ਸੀ ਉੱਥੇ ਆ ਕੇ, ਉਹ ਉਹਨਾਂ ਦਾ ਕੋਈ ਧਰਨਾ ਨਹੀਂ, ਉਹਨਾਂ ਦਾ ਕੋਈ ਪਰਚਾ ਨਹੀਂ ਦਿੱਤਾ।
ਬੇਸਿਕਲੀ ਕਿ ਚਲੋ, this
ਜੇ ਇੱਕ ਬੰਦੇ ਨੂੰ ਬਚਾ
is the separate issue, this is the separate issue.
ਵਿਸ਼ਾਲ ਜੀ, ਸਰਕਾਰ ਦੀ ਕਮੀਆਂ।
ਪਰ ਸਾਨੂੰ ਆਪਣਾ ਪਤਾ ਹੈ ਕਿ ਜਿੰਨੀ ਦੇਰ FIR ਦਰਜ ਨਹੀਂ ਹੋਗੀ, ਓਨੀ ਦੇਰ ਅਸੀਂ ਇੱਥੋਂ ਨਹੀਂ ਹਿੱਲਾਂਗੇ, ਬਿਲਕੁਲ ਪੱਕੇ
ਪੱਕੇ ਬੈਠ ਜਾਓਗੇ?
ਪੱਕੇ ਬੈਠ ਜਾਂਗੇ ਅਸੀਂ, ਬੈਠਾਂਗੇ, ਬੈਠਾਂਗੇ ਵਿਸ਼ਾਲ ਜੀ, ਕਿਉਂ ਨਹੀਂ ਬੈਠਾਂਗੇ?
ਬੈਠਾਂਗੇ।
ਧਰਮ ਵਾਸਤੇ ਜੇ ਸਾਨੂੰ ਆਪਣੀ ਜਾਨ ਵੀ ਕੁਰਬਾਨ ਦੇਣੀ ਪਈ, ਉਹ ਵੀ ਦੇਵਾਂਗੇ ਅਸੀਂ।
ਲੇਕਿਨ ਵੀ ਤੂੰ ਤਾਂ ਸਾਰੇ ਮੈਮੋਰੈਂਡਮ ਪੈਂਪਲੇਟ ਤੁਸੀਂ ਵੰਡੇ ਨੇ, ਇਹ ਕੀ ਨਾਮ ਹੈ, ਕਿੱਥੇ ਰਹਿਣ ਵਾਲਾ ਬੇਸਿਕਲੀ?
ਹਾਂਜੀ। ਮੈਂ ਤਾਂ ਜਾਣਦਾ ਨਹੀਂ, ਇਹਦਾ ਗਾਣਾ ਆਇਆ ਉਦੋਂ ਦੇਖਿਆ ਕਿ ਇਹ ਕੋਈ ਸਿੰਗਰ ਹੈਗਾ, ਆਪਣੇ ਸ਼ਨੀ ਮਹਾਰਾਜ ਬਾਰੇ ਗਲਤ ਬੋਲਿਆ ਇਹ, ਉਦੋਂ ਹੀ ਪਤਾ ਲੱਗਾ, ਨਹੀਂ ਤਾਂ ਪਹਿਲਾਂ ਕਦੀ ਦੇਖਿਆ ਨਹੀਂ ਇਹ।
ਹਾਂ, ਦੇਖਿਆ ਨਹੀਂ ਗਾਣਾ? ਬਾਈ ਇਹ ਸਮਾਜ ਦੇ ਵਿੱਚ ਹੀ ਟਾਰਗੇਟ ਕਰਦੇ, ਹਿੰਦੂ ਸਮਾਜ ਦੇ ਗਾਣੇ ਗਾਏ ਜਾਂਦੇ ਨੇ ਕਿ
ਨਹੀਂ, ਦੇਖਿਆ ਨਹੀਂ।
ਦੇਖੋ,
ਹਿੰਦੂ ਸਮਾਜ ਦੇ ਵਿੱਚ ਕੀ
ਸ਼ਨੀ ਮਹਾਰਾਜ ਨੂੰ ਤਾਂ ਸਾਰੀ ਦੁਨੀਆ ਪੂਜਦੀ ਹੈ।
ਨਿਆਂ ਦੇ ਦੇਵਤਾ ਹੈ।
ਸਾਨੂੰ ਦੁੱਖ ਲੱਗਿਆ ਤੇ ਅਸੀਂ ਇਸ ਕਰਕੇ ਅਸੀਂ ਦੁੱਖ ਮਾਰੇ ਸੰਡੇ ਵਾਲੇ ਦਿਨ ਆਪਣੀ ਫੈਮਲੀਆਂ ਨੂੰ ਛੱਡ ਕੇ ਇੱਥੇ ਪਹੁੰਚੇ ਹਾਂ। ਜੇ ਦੁੱਖ ਲੱਗਿਆ ਤਾਈਓ ਪਹੁੰਚੇ ਹਾਂ ਅਸੀਂ ਇੱਥੇ।
ACP ਸਾਹਿਬ ਵੀ ਇੱਥੇ ਮੌਕੇ ਤੇ ਖੜੇ, ਤੁਸੀਂ ਮੈਮੋਰੈਂਡਮ ਦੇਵੋ ਉਹਨਾਂ ਨੂੰ।
ਯਾਰ ਬਿਲਕੁਲ ਨਹੀਂ, ਅਸੀਂ ADCP Harkamal Kaur madam ਜੀ ਨੂੰ ਬਿਹਾਫ ਆਫ CP ਸਾਹਿਬ ਨੂੰ 48 ਘੰਟੇ ਦਾ ਮੈਮੋਰੰਡਮ ਪਹਿਲਾਂ ਦੇ ਚੁੱਕੇ ਹਾਂ।
48 ਘੰਟੇ ਦਾ ਅਸੀਂ ਦੇ ਕੇ ਅਸੀਂ
ਜੇ ADCP ਸਾਹਿਬ ਤੇ ਸੀਨੀਅਰ ਆਫੀਸਰ ਵੱਲੋਂ ਕਾਰਵਾਈ ਨਹੀਂ ਹੋਈ ਤੇ ACP ਸਾਹਿਬ ਕੀ ਕਾਰਵਾਈ ਕਰਨਗੇ?
ਅੱਛਾ, ਉਦੋਂ ਕੀ ਕਿਹਾ ਗਿਆ ਉਹਨਾਂ ਵੱਲੋਂ?
ਵੀ ਕਾਰਵਾਈ ਹੋਊਗੀ ਡੈਫੀਨੇਟਲੀ।
48 ਘੰਟੇ ਬੀਤ ਗਏ,
ਬੀਤ ਗਏ, ਤਾਂ ਹੀ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਬਿਲਕੁਲ ਬੀਤ ਗਏ, ਤਦੀ ਅੱਜ ਅਸੀਂ ਇਕੱਠੇ ਹੋਏ ਨਾ ਇੱਥੇ।
ਮਤਲਬ ਸਮਾਜ ਦੇ ਪ੍ਰਤੀ ਕੁਝ ਵੀ ਨਹੀਂ ਹੈ ਤੁਹਾਡੇ ਕਹਿਣ ਦੇ ਮੁਤਾਬਿਕ।
ਦੇਖੋ ਨਾ ਕਿੰਨਾ ਕ੍ਰਾਈਮ ਵੱਧ ਰਿਹਾ ਹੈ, ਸਾਰੀ ਦੁਨੀਆ ਇਸ ਗਾਣੇ ਨੂੰ ਸੁਣ ਰਹੀ ਹੈ ਵੀ ਮੈਂ ਸ਼ਨੀ ਨੂੰ ਡੱਬ 'ਚ ਰੱਖਾਂ।
ਡੱਬੇ 'ਚ ਰੱਖਦਾ
What is this ਯਾਰ? ਇਹ ਕਿੱਡਾ ਕੁ ਵੱਡਾ ਆਪਣੇ ਆਪ ਨੂੰ ਇਹ ਹੈ। ਮੈਨੂੰ ਤਾਂ ਲੱਗਦਾ ਕਿਤੇ ਸ਼ਾਇਦ ਇਹ ਆਪ ਹੀ ਆਪਣੇ ਆਪ ਨੂੰ ਨਹੀਂ, ਇਹ ਕਈ ਗੰਦੇ ਬੰਦਿਆਂ ਵੱਲੋਂ, ਕਈ ਜਿਹੜੀ ਗੰਦੀਆਂ ਸਰਕਾਰਾਂ ਨੇ ਉਹਨਾਂ ਵੱਲੋਂ ਇਹ ਕਰਾਇਆ ਜਾ ਰਿਹਾ।
ਤੁਹਾਨੂੰ ਕਹਾਂ ਲੁਧਿਆਣੇ ਦੇ ਹੀ ਇਲਾਕੇ ਦੇ ਵਿੱਚੋਂ ਗਾਣਾ ਗਾਇਆ ਗਿਆ ਜਿੱਥੇ ਡੱਬਿੰਗ ਹੋਈ ਸੀ ਸਾਹਨੇਵਾਲ ਦੇ ਹਲਕੇ ਦੇ ਵਿੱਚ, ਕਿਉਂ ਉੱਥੇ ਜਾ ਕੇ ਉਸਦੇ ਇੱਕ ਵਾਰੀ ਤੁਸੀਂ ਉੱਥੇ ਦੇ SHO ਨਾਲ ਗੱਲ ਕਰੋ ਕਿ ਉੱਥੇ ਰਹਿਣ ਵਾਲਾ ਵਾ, ਕਾਰਵਾਈ ਕਰਾਓ।
ਸਾਨੂੰ ਇਸ ਚੀਜ਼ ਬਾਰੇ ਬਿਲਕੁਲ ਨਹੀਂ ਪਤਾ।
ਕਿੱਥੇ ਦਾ ਰਹਿਣ ਵਾਲਾ ਹੈ, ਇਹ ਤਾਂ ਹੁਣ ਪ੍ਰਸ਼ਾਸਨ ਦਾ ਕੰਮ ਹੈ, ਉਹ ਦੇਖੂਗਾ।
ਸਾਨੂੰ ਬੇਸਿਕਲੀ ਇੰਨੀ ਗੱਲ ਪਤਾ, ਸਾਨੂੰ
ਅਸੀਂ ਉਹਨਾਂ ਨੂੰ ਲੱਭਣ ਚਲੇ ਜਾਈਏ, ਅਸੀਂ ਇਹੀ ਕੰਮ ਕਰਾਂਗੇ।
ਸਿਰਫ ਇੰਨੀ ਗੱਲ ਪਤਾ ਲੱਗੀ ਹੈ,
ਸਾਡੇ ਹਿੰਦੂ ਸਮਾਜ ਦੇ ਉੱਪਰ ਕੋਈ ਬੰਦਾ
ਪਰ ਬਾਈ ਜਿਹਨੇ ਤੁਹਾਡੇ ਸਮਾਜ ਦੇ ਵਿੱਚ ਗਾਣਾ ਕੱਢ ਦਿੱਤਾ, ਉਹਦੇ ਘਰ ਦੇ ਬਾਹਰ ਦਾ ਘਿਰਾਵ ਕਰੋ।
ਉਹਦੇ ਘਰ ਦਾ ਘਰਾਵ ਕਰਾਂਗੇ, ਜ਼ਰੂਰ ਕਰਾਂਗੇ। ਜੇ ਸਾਨੂੰ ਇਨਸਾਫ ਨਾ ਮਿਲੇ, ਉਹਦੇ ਘਰ ਦਾ ਬਾਹਰ ਵੀ ਕਰਾਂਗੇ, ਉਹਦਾ ਬਾਈਕਾਟ ਕਰਾਂਗੇ ਜਿੱਥੇ ਵੀ ਹੋਊਗਾ।
FIR ਕਰਾ ਕੇ ਫਿਰ ਕਰਾਂਗੇ, ਉਹਦਾ ਕੋਈ ਵੀ ਫੰਕਸ਼ਨ ਜਿਹੜਾ ਅਸੀਂ ਨਹੀਂ ਚੱਲਣ ਦੇਵਾਂਗੇ।
ਲੇਕਿਨ ਤੁਹਾਡਾ ਇੱਕ ਵਿਚਾਰਾ ਬੱਚਾ, ਮੈਂ ਕਹੂੰਗਾ ਬੱਚਾ ਵੀ ਵਿਚਾਰਾ ਜਾਗ ਗਿਆ ਸੀਗਾ, ਇਹਦੇ ਨਾਲ ਦੀ ਉਮਰ ਦਾ ਹੀ ਹੋਣਾ, ਲੇਕਿਨ ਉਹਨੇ ਵੀ ਵਿਚਾਰੇ ਨੇ ਕਿੱਦਾਂ ਦੇ ਸ਼ਬਦ ਸੁਣ ਲਏ।
ਅੱਜ ਸਾਨੂੰ ਫਿਰ ਕੋਈ ਸ਼ਬਦ ਕਹਿ ਲਏ ਜਾਂ ਫਿਰ ਸਾਨੂੰ ਜਗਾ ਲਵੇ। ਤੁਸੀਂ ਦੇਖ ਲਓ, ਪ੍ਰੈਕਟੀਕਲੀ ਅਸੀਂ ਤੁਹਾਡੇ ਸਾਹਮਣੇ ਬੈਠਣ ਲੱਗੇ ਹਾਂ, ਗੱਲ ਖਤਮ। ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ।
ਬੈਠਣ
ਬਹਿ ਜਾਓ ਯਾਰ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਬੈਠ ਚੁੱਕੇ ਹੋਏ ਨੇ। ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਆ। ਜਿਹੜਾ ਵੀ ਸਿੰਗਰ ਸੀਗਾ, ਉਹਦੇ ਬੋਰਡ ਜਿਹੜੇ ਇਕੱਠੇ ਕੀਤੇ ਜਾ ਰਹੇ, ਪੈਂਪਲੇਟ ਸੀਗੇ ਉਹਦੇ ਇਕੱਠੇ ਕੀਤੇ ਜਾ ਰਹੇ, ਲੇਕਿਨ ਸਮਾਜ ਵੱਲੋਂ ਜਿਹੜਾ ਇੱਕੋ ਗੱਲ ਕੀਤੀ ਗਈ ਹੈ ਕਿ ਅਸੀਂ ਬੈਠੇ ਆ, ਇਸ ਕਰਕੇ ਬੈਠੇ ਆ ਕਿ ਸਾਨੂੰ 48 ਘੰਟੇ ਦਾ ਸਮਾਂ ਪੁਲਿਸ ਮਹਿਕਮੇ ਵੱਲੋਂ ਦਿੱਤਾ ਗਿਆ ਸੀਗਾ। ਪੁਲਿਸ ਮਹਿਕਮੇ ਵੱਲੋਂ ਵੱਡੇ ਅਧਿਕਾਰੀਆਂ ਨੇ ਸਮਾਂ ਦਿੱਤਾ ਸੀ 48 ਘੰਟਿਆਂ ਦਾ। 48 ਘੰਟੇ ਬੀਤਣ ਤੋਂ ਬਾਅਦ ਅਸੀਂ ਧਰਨਾ ਇਸ ਕਰਕੇ ਲਗਾਇਆ ਕਿ 48 ਘੰਟੇ ਬੀਤ ਗਏ ਨੇ, ਸਾਡੇ ਜੋ ਸਾਡੀ ਸ਼ਿਕਾਇਤ ਸੀਗੀ ਉਹਦੇ ਤੇ ਪਰਚਾ ਜਿਹੜਾ ਦਰਜ ਨਹੀਂ ਕੀਤਾ ਗਿਆ। ਬਾਈ ਕਨੌਜੀ, ਮੈਨੂੰ ਇੱਕ ਗੱਲ ਦੱਸ ਯਾਰ, 7 ਨੰਬਰ ਬਾਅਦ ਧਰਨਾ ਲੱਗਾ, ਉਹ ਬੱਚਾ ਸੀਪੀ ਸਾਹਿਬ ਕੋਲ ਗਿਆ। ਸੁਣੋ, ਮੇਰੀ ਗੱਲ ਸੁਣੋ।
7 ਨੰਬਰ ਦੇ ਬਾਹਰ ਕਿਨੇ ਧਰਨਾ ਲਾਇਆ, ਕਿਨੇ ਨਹੀਂ ਲਾਇਆ, ਮੈਂ ਇੱਥੇ ਪ੍ਰੈਜ਼ੈਂਟ ਨਹੀਂ ਸੀ, ਮੈਂ ਕੱਲ ਚੰਡੀਗੜ੍ਹ ਸੀ ਤੇ ਅੱਜ ਮੈਂ ਲੁਧਿਆਣੇ ਆਇਆ ਤੇ ਧਰਨਾ ਲਾ ਕੇ ਤੁਹਾਡੇ ਸਾਹਮਣੇ ਬੈਠਾ, ਮੰਗ ਪੱਤਰ ਦੇ ਕੇ ਵੀ ਬੈਠਾ, ਪਿਆਰ ਨਾਲ ਕਾਰਵਾਈ ਕਰਾਉਣ ਨੂੰ ਬੈਠਾ।
ਹਾਂ, ਹੂੰ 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 ਕਾਪੀ ਹੈ, ਕਾਪੀ ਹੈਗੀ ਮੰਗ ਪੱਤਰ ਜਿਹੜੀ?
ਬਿਲਕੁਲ ਹੈਗੀ ਹੈ, ਇੱਕ ਨਹੀਂ 50 ਕਾਪੀਆਂ ਪਈਆਂ, ਕਿੰਨੀ ਕਾਪੀਆਂ ਲੈਣਾ ਚਾਹੁੰਦੇ ਹੋ ਦੱਸੋ ਸਾਡੇ ਕੋਲੋਂ।
ਲੇਕਿਨ ਆਹ ਦੇਖ ਸਕਦੇ ਹੋ ਕਿ ਕਨੌਜੀਆ ਵੀਰ ਵੱਲੋਂ ਜਿਹੜੀ ਹੈ ਲੈਟਰ ਜਿਹੜੀ ਦਿੱਤੀ ਗਈ ਸੀਗੀ, ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਮੁੱਖ ਅਧਿਕਾਰੀ ਕਮਿਸ਼ਨਰ ਚੰਡੀਗੜ੍ਹ, ਚੀਫ ਜਸਟਿਸ ਆ Punjab and Haryana high court, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ, ਮਾਨਯੋਗ ਜੁਆਇੰਟ ਸੀਪੀ ਸਿਟੀ ਸੋਮੀਆ ਮਿਸ਼ਰਾ ਜੀ, ਉਹਨਾਂ ਨੂੰ ਲੈਟਰ ਦਿੱਤੀ ਗਈ ਹੈ। ਵਿਸ਼ਾ ਵੀ ਤੁਹਾਨੂੰ ਦੇਖ ਸਕਦੇ ਹੋ ਸਾਰਾ ਵਿਸ਼ਾ। ਬਾਈ, ਜਦੋਂ 48 ਘੰਟੇ ਬੀਤ ਹੀ ਗਏ, ਸਮਾਜ ਫਿਰ ਕਿੱਥੇ ਜਾਊਗਾ?
ਉਹ ਲੁਧਿਆਣੇ ਦੇ ਵਿੱਚ 35 ਤੋਂ 36 ਜੀਓ ਹੈ, ਕਿਆ ਕਿਸੇ ਜੀਓ ਨੇ ਐਪਲੀਕੇਸ਼ਨ ਨੂੰ ਹੀ ਨਹੀਂ ਪੜਿਆ ਹਾਲੇ ਤੱਕ?
ਹੂੰ ਹੂੰ
ਜਦ 4 ਜਾਂ 5 ਜੀਓਸ ਹੁੰਦੇ ਸੀਗੇ ਉਦੋਂ ਵੀ ਕਾਰਵਾਈਆਂ ਹੁੰਦੀਆਂ ਸੀ। ਮੈਨੂੰ ਤਾਂ ਲੱਗਦਾ ਜਿੰਨੇ ਸਰਕਾਰ ਨੇ ਜੀਓ ਆਫੀਸਰ ਲੁਧਿਆਣੇ ਤੇ ਵਧਾਤੇ, ਜਿਨ੍ਹਾਂ ਕੋਲ ਬੈਠਣ ਨੂੰ ਦਫ਼ਤਰ ਹੀ ਹੈ ਨਹੀਂ, ਤੇ ਕਾਰਵਾਈਆਂ ਦਾ ਹੋਣ ਦੀ ਬਜਾਏ ਕੀ ਹੈ, ਪਹਿਲਾਂ ਲੋਕਾਂ ਦੇ ਘਰ ਕੁੱਟਮਾਰ ਹੁੰਦੀ ਹੈ, ਗੰਡਾਸੇ ਚੱਲਦੇ ਆ, ਪਿਸਤੌਲਾਂ ਚੱਲਦੀਆਂ, ਬਾਅਦ ਚੋਂ ਪੁਲਿਸ ਉੱਥੇ ਮੌਕੇ ਤੇ ਪਹੁੰਚ ਜਾਂਦੀ ਹੈ, ਪਹਿਲਾਂ ਵਾਰਦਾਤਾਂ ਹੋ ਜਾਂਦੀਆਂ।
ਹੂੰ ਹੂੰ ਪਹਿਲੇ ਵਾਰਦਾਤ ਹੋ ਜਾਂਦੀ ਹੈ। ਹੂੰ ਮਤਲਬ ਹੁਣ
ਤੇ ਇਹ ਲੋਕ ਇੰਤਜ਼ਾਰ ਕਰਦੇ ਆ, ਪੁਲਿਸ ਨੂੰ ਇੱਥੇ ਖੜਾਤਾ ਇਹਨਾਂ ਨੇ ਅੱਜ ਐਤਵਾਰ ਵਾਲੇ ਦਿਨ, ਐਤਵਾਰ ਵਾਲੇ ਦਿਨ ਪੁਲਿਸ ਨੂੰ ਜਗਰਾਉਂ ਪੁਲ ਤੇ ਖੜਾਤਾ ਵੀ ਧਰਨਾ ਲਾਣ ਆ ਰਹੇ ਹੈ।
ਹੂੰ ਮਤਲਬ ਤੁਹਾਡੀ
ਇੱਕ CCTNS operator ਪਰਚਾ ਕੱਟਣ ਵਾਸਤੇ ਨਹੀਂ ਮਿਲਿਆ ਇਹਨਾਂ ਕੋਲ, ਕਿਉਂ ਨਹੀਂ ਮਿਲਿਆ?
ਉਹ ਸਮਾਜ ਤੁਹਾਡਾ ਨਾ
ਨਹੀਂ, ਇਹ ਸਮਾਜ ਸਾਡਾ ਜਾਂ ਇਹਨਾਂ ਦਾ? ਬਲੱਡ ਤਾਂ ਰੈੱਡ ਹੈ, ਸਾਰੀ ਦੁਨੀਆ ਦਾ ਬਲੱਡ ਰੈੱਡ ਹੈ।
ਹੂੰ ਲੇਕਿਨ
ਸਮਾਜ ਸਾਡੇ ਦਾ ਕੀ ਮਤਲਬ ਹੈ?
ਕਨੌਜੀਆ ਸਾਹਿਬ, ਹਾਂ,
ਸ਼ਨੀ ਮਹਾਰਾਜ ਨੂੰ ਸਰਦਾਰ ਵੀ ਮੰਨਦੇ ਨੇ, ਈਸਾਈ ਵੀ ਮੰਨਦੇ ਹੈ,
ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ।
ਕਨੌਜੀਆ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਸ਼ਨੀ ਮਹਾਰਾਜ ਦੀ ਆਸਥਾ ਨਹੀਂ ਹੈਗੀ ਹੈ।
ਸਾਰੇ ਧਰਮ ਦੇ ਲੋਕ ਜਿਹੜੇ ਆ ਸਤਿਕਾਰ ਕਰਦੇ ਆ।
ਸ਼ਨੀ ਜਦੋਂ ਗ੍ਰਹਿ ਕੁੰਡਲੀ ਦੇ ਵਿੱਚ ਆ ਜੇ ਨਾ, ਉਸ ਬੰਦੇ ਨੂੰ ਪਤਾ ਲੱਗਦਾ ਕਿ ਸ਼ਨੀ ਕੁੰਡਲੀ 'ਚ ਆ ਗਿਆ ਤੇ ਹੁਣ ਮੈਂ ਇਹਦੇ ਉਪਾਅ ਸ਼ੁਰੂ ਕਰਦਾ। ਕਿ ਇਹਨੂੰ ਨਹੀਂ ਪਤਾ ਬੇਵਕੂਫ ਨੂੰ ਕਿ ਸ਼ਨੀ ਮਹਾਰਾਜ ਬਾਰੇ ਸ਼ਬਦ ਬੋਲਦਾ ਪਿਆ, ਜਿਹਦੇ ਉੱਤੇ ਤਿਲ ਤੇ ਕਾਲੀ ਦਾਲ ਮਾਂ ਚੜਾਈ ਜਾਂਦੀ, ਉਪਾਅ ਕੀਤੇ ਜਾਂਦੇ ਨੇ, ਤੇ ਉਹ ਉਪਾਅ ਤੋਂ ਬਚਣ ਵਾਸਤੇ, ਸ਼ਨੀ ਦੇ ਪ੍ਰਕੋਪ ਤੋਂ ਬਚਣ ਵਾਸਤੇ। ਲੇਕਿਨ ਇਹ ਸ਼ਖਸ ਐਸਾ ਕਿ ਇੱਕ ਸ਼ਨੀ ਮਹਾਰਾਜ ਨੂੰ ਸਾਰੇ ਸ਼ਬਦ ਬੋਲ ਦਿੱਤੇ, ਕਿ ਤੁਹਾਨੂੰ ਆ ਨਹੀਂ ਲੱਗਾ ਕਿ ਸ਼ਨੀ ਜਦੋਂ ਮੇਰੇ ਤੇ ਕੁੰਡਲੀ 'ਚ ਭਾਰੀ ਸੱਚਮੁੱਚ ਪੈ ਗਿਆ ਤੇ ਮੇਰੇ ਹਾਲਾਤ ਕੀ ਹੋਣਗੇ?
Vishal ji, wait and watch. FIR ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, FIR registered ਕਰਾਵਾਂਗੇ ਤੇ ਡੈਫੀਨੇਟਲੀ ਕਰਾ ਕੇ ਉਠਾਂਗੇ ਅਸੀਂ। ਕਿਸੇ ਤੁਹਾਨੂੰ ਲੱਗੇ ਵੀ ਤੁਸੀਂ ਪੁੱਛ ਰਹੇ ਹੋ ਸਭ ਨੂੰ ਵੀ ਤੁਸੀਂ ਸਿੰਗਰ ਨੂੰ ਜਾਣਦੇ ਹੋ, ਮੈਂ ਕਹਿੰਦਾ ਮੈਂ ਸਿੰਗਰ ਨੂੰ ਨਹੀਂ ਜਾਣਦਾ। ਯਾਰ, YouTube ਦੇ ਉੱਤੇ ਇੱਕ ਗਾਣਾ ਪਾ ਰਿਹਾ ਹੈ, ਉਸ ਦੇ ਬਿਹਾਫ ਤੇ ਅਸੀਂ ਉਹਦਾ ਜਿਹੜਾ ਵਿਰੋਧ ਕੀਤਾ ਹੈ। ਇਹਦੇ ਜੁੱਤੀਆਂ ਮਾਰਾਂਗੇ, ਇਹਦਾ ਪ੍ਰੋਗਰਾਮ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਜੇ ਤੁਹਾਨੂੰ ਉੱਥੇ ਲੋਲੀਪੌਪ ਦਿੱਤਾ ਕਿ ਪਰਚਾ ਦਰਜ ਕਰ ਦਾਂਗੇ, ਉੜ ਜੂ ਫੇਰ?
ਇਹ ਲੋਲੀਪੌਪ ਲੈਣ ਵਾਲਾ ਰਿਸ਼ਵ ਕਨੋਜੀਆ ਹੈ ਨਹੀਂ। ਪਹਿਲਾਂ ਵੀ ਬਹੁਤ ਕੁਝ ਪਿੰਡੇ ਤੇ ਹੰਡਾਇਆ ਤੇ ਹੁਣ ਵੀ ਹੰਡਾਊਗਾ।
ਬਿਲਕੁਲ ਆ ਸਾਫ਼ ਕਿਹਾ, ਫੈਸਲਾ ਤਾਂ ਨਹੀਂ ਹੋਊਗਾ ਕਿ ਕਨੋਜੀਆ ਵੀਰ?
ਫੈਸਲਾ ਤਾਂ ਬੜੀ ਦੂਰ ਦੀ ਗੱਲ ਹੈ। ਇੱਥੇ ਪਹਿਲਾਂ FIR registered ਹੋਵੇ, ਜੇ ਅਰੈਸਟ ਨਾ ਕਰਾਵਾਂ ਤੇ ਹਿੰਦੂ ਰਾਜਨੀਤੀ ਤੇ ਹੱਥ ਖੜੇ ਕਰ ਦੂੰਗਾ ਬਿਲਕੁਲ ਆਪਣੇ।
ਜਦੋਂ ਆਏ ਤੇ ਉਹ ਇਹਨਾਂ ਦੀ ਗੱਲਬਾਤ ਹੈ ਸਰ ਦੀ, ਉਹ ਵੀ ਤੁਸੀਂ ਆਪਣਾ ਰੱਖ ਸਕਦੇ ਹੋ, ਪੱਖ ਰੱਖ ਸਕਦੇ ਹੋ।
ਆਓ ਜੀ, ਬਿਆਨ ਦਿਓ।
ਦੇਖੋ ਜੀ, ਇਹ ਮੈਂ ਤੁਹਾਨੂੰ ਦੱਸਦਾ ਯਾਰ, ਬਿਆਨ ACP central ਨੇ ਆਪ ਕਹਿ ਰਹੇ ਨੇ ਵੀ ਮਾਰਕ ਟੂ the ACP north, ਜਿਹੜਾ ਕਿ ਸਾਡੇ ਫੋਨ ਤੇ ਮੈਸੇਜ ਆਇਆ।
ਤੁਸੀਂ ਬਿਆਨ ਦੇ ਦਿਓ ਉਹਨਾਂ ਨੂੰ ਜਾਂ ਸੁਮੀ ਸੂਦ ਜੀ ਦਾ ਬਿਲਕੁਲ।
ਮੈਸੇਜ ਤਾਂ ਪਤਾ ਨਹੀਂ 35 40 ਦਰਖਾਸਤਾਂ ਦੇ ਆਏ ਹੋਏ ਨੇ।
ਤੁਸੀਂ ਜੀ ਰਹਿਣ ਵਾਲੇ ਕਿੱਥੋਂ ਦੇ ਹੋ? ਰਹਿਣ ਵਾਲੇ ਕਿੱਥੋਂ ਦੇ ਹੋ ਸ਼੍ਰੀਮਾਨ ਜੀ? ਰਹਿਣ ਵਾਲੇ ਕਿੱਥੋਂ ਦੇ ਹੋ?
ਇਸ ਗੱਲ ਦਾ ਇਸ ਚੀਜ਼ ਨਾਲ ਕੀ ਲਿੰਕ ਹੈ ਜੀ?
ਨਹੀਂ, ਮੈਂ ਤੁਹਾਨੂੰ I will give you a logical reason ਨਾ ਫॉर it. ਰਹਿਣ ਵਾਲੇ ਕਿੱਥੋਂ ਦੇ ਹੋ?
ਰਹਿਣ ਵਾਲੇ ਹੈਗੇ ACP north ਦੇ ਏਰੀਏ ਦੇ।
ਫਿਰ ਤੁਹਾਡੀ ਆਟੋਮੈਟਿਕਲੀ ਦਰਖਾਸਤ ਮਾਰਕ ਹੋਈ ACP north ਨੂੰ, ਠੀਕ ਹੈ ਨਾ? ਤੁਸੀਂ ਉਹਨਾਂ ਦੇ ਆਫਿਸ ਜਾ ਕੇ ਜੋ ਤੁਹਾਡੀ ਕੰਪਲੇਂਟ ਗਈ ਹੈ, ਇੱਕ ਵਾਰ ਤੁਹਾਡਾ ਵਰਜਨ ਤਾਂ ਸੁਣਿਆ ਜਾਵੇਗਾ।
ਆਫਿਸ ਤਾਂ ਸ਼੍ਰੀ ਮਾਨ ਜੀ, ਆਫਿਸ ਅਸੀਂ ADCP madam Harkamal Kaur ji ਦੇ ਜਾ ਕੇ ਆਏ ਹਾਂ, ਠੀਕ ਹੈ।
ਫਿਰ ਉਹਨਾਂ ਨੇ ACP north ਨੂੰ ਮਾਰਕ ਕਰਤੀ ਨਾ।
ਆਨਲਾਈਨ ਜਿਹੜਾ ਕੀ ਹੈ, ਸਾਰੇ CID officers ਨੂੰ, ਸਪੈਸ਼ਲ ਬ੍ਰਾਂਚ ਦੇ ਆਫੀਸਰਸ ਜਿੰਨੇ ਜੀਓਜ਼ ਨੇ, ਉਹਨਾਂ ਨੂੰ ਆਲਰੇਡੀ ਇਸ ਚੀਜ਼ ਬਾਰੇ ਪਤਾ ਹੈ, ਠੀਕ ਹੈ। ਤੇ ਜਿਹੜੀ ਸੈਕੰਡਲੀ ਰਿਕੁਐਸਟ ਹੈ, ਇਹ ਵੀ ਮੰਨੀ ਬੈਠੇ ਹੈ। ਕੱਲ 7 ਨੰਬਰ ਥਾਣੇ ਦੇ ਬਾਹਰ ਸਾਡੇ ਕੁਝ ਕੁ ਬੰਦਿਆਂ ਨੇ ਪ੍ਰੋਟੈਸਟ ਕੀਤਾ ਸੀਗਾ, ਉਹਨਾਂ ਦੇ ਕਹਿਣ ਤੇ ਤਾਂ ਕਾਰਵਾਈ ਹੋਈ ਨਹੀਂ।
7 ਨੰਬਰ ਜੀ ਦਰਖਾਸਤ ਦਿੱਤੀ ਹੋਈ ਹੈ।
ਹਾਂ, ਨਹੀਂ, 7 ਨੰਬਰ ਵੀ ਦਿੱਤੀ ਆ, ਅਲੱਗ-ਅਲੱਗ ਜਗ੍ਹਾ ਤੇ ਦਰਖਾਸਤਾਂ ਦਿੱਤੀਆਂ ਹੋਈਆਂ।
ਅਲੱਗ-ਅਲੱਗ ਜਗ੍ਹਾ ਦਿੱਤੀ ਹੈ,
7 ਨੰਬਰ 'ਚ ਕੌਣ ਗਿਆ ਸੀਗਾ ਉਰੋਂ?
ਇਹ ਤਾਂ ਸ਼ਾਇਦ ਮੈਨੂੰ ਲੱਗਦਾ ਤੁਹਾਡਾ
ਬੀਜੇਪੀ ਵਾਲੇ
ਹਿੰਦੂ ਸੰਗਠਨ ਗਿਆ ਸੀ
ਇੱਕ
ਸੀਗੇ,
ਜੀ।
ਕਮਿਸ਼ਨਰੇਟ ਗਰੁੱਪ ਬਣਿਆ ਹੋਣਾ, ਉਹਦੇ ਚ ਕੱਲ ਵਿਰੋਧ ਵੀ ਹੋਇਆ 7 ਨੰਬਰ ਥਾਣੇ ਦੇ ਬਾਹਰ
ਬੀਜੇਪੀ ਵਾਲੇ ਸੀਗੇ,
ਕਮਿਸ਼ਨਰੇਟ ਗਰੁੱਪ ਬਣਿਆ ਹੋਊਗਾ।
ਕੋਈ ਬਣਿਆ ਹੋਣਾ। ਤੁਸੀਂ ਜੀਓਜ਼ ਨੇ, ਤੁਹਾਨੂੰ ਪਤਾ ਹੀ ਹੋਣਾ।
ਤੁਸੀਂ ਪਾਰਟ ਹੋ ਗਰੁੱਪ ਦੇ? You are part of that group?
Why are you mean for the part? ਯਾਰ ACP ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਜਿਹੜੇ ਮੁੱਦੇ ਤੇ ਗੱਲ ਕਰ ਰਹੇ ਹਾਂ, ਵੀ ਉਹ ਮੁੱਦੇ ਵੱਲ ਆਪਾਂ ਚੱਲੀਏ, ਹਨਾ।
ਗੱਲ ਕਰਨ ਦਾ ਮੈਂ ਤੁਹਾਨੂੰ ਸਹੀ ਤਰੀਕਾ ਦੱਸ ਰਿਹਾ ਕਿ you should go to the
ਮੈਨੂੰ ਸਰ ਸਹੀ ਤਰੀਕਾ ਹੈਗਾ, ਤੁਸੀਂ 1 ਘੰਟੇ ਦੇ ਇੱਥੇ ਖੜੇ ਹੋ, ਤੁਸੀਂ ਚਾਹੁੰਦੇ ਸਾਡੇ ਤੋਂ ਮੰਗ ਪੱਤਰ ਲੈ ਲੈਂਦੇ, ਤੁਸੀਂ ਤਾਂ ਸਾਡੇ ਕੋਲ ਆਏ ਹੀ ਨਹੀਂ।
ਤੁਹਾਨੂੰ ਬੁਲਾਈ ਤਾਂ ਗਏ। ਨਹੀਂ, ਤੁਹਾਨੂੰ ਚਾਰ ਵਾਰ ਤਾਂ ਬੁਲਾ ਲਿਆ ਤੁਹਾਨੂੰ।
ਤੁਹਾਡੇ SHO ਸਾਹਿਬ ਆ ਰਹੇ ਆ। ਯਾਰ, 50 ਵਾਰ ਬੁਲਾ ਲਿਆ, ਸਾਡੇ ਤੇ ਕੋਈ ਆਸਾਨ ਤਾਂ ਹੈ ਨਹੀਂ।
I am not your ਯਾਰ, mind your language, ਠੀਕ ਹੈ ਨਾ?
ਫਿਰ thank mind your language.
Kindly mind your language, ਠੀਕ ਹੈ ਨਾ?
ਮੈਨੂੰ ਇਸ ਚੀਜ਼ ਬਾਰੇ ਦੱਸਣ ਦੀ ਲੋੜ ਨਹੀਂ ਹੈ, ਨਾ ਡਰਾਉਣ ਦੀ ਲੋੜ ਹੈ।
ਹਾਂ, you should mind your language, ਠੀਕ ਹੈ ਨਾ?
ਜਿਹੜਾ ਐਕਸ਼ਨ ਬਣਦਾ ਉਹ ਕਰ ਦੋ ਯਾਰ।
ਚਾਰ ਵਾਰ ਤੁਹਾਡੇ SHO ਸਾਹਿਬ, ਅਸੀਂ SHO ਸਾਹਿਬ ਤੁਹਾਡੇ ਕੋਲ ਆ ਗਏ ਕਿ ਜਿੰਨਾ ਕੋਲ ਤੁਸੀਂ ਜਾਣਾ ਹੈ, ACP north ਸਾਹਿਬ ਕੋਲ ਤੁਹਾਡੀ ਇਨਕੁਆਇਰੀ ਹੈ।
ਫਿਰ ਕੀ ਕਰੀਏ ਜੀ, ਦੱਸੋ? ਨਹੀਂ, ਅਸੀਂ ਨਹੀਂ ਜਾਣਾ ਜੀ, ਅਸੀਂ ਨਹੀਂ ਜਾਣਾ।
ਤੁਸੀਂ ਹਾਂਜੀ,
ਸਾਨੂੰ FIR ਅਗਰ ਮਿਲਦੀ ਹੈ ਠੀਕ ਹੈ, ਨਹੀਂ ਤਾਂ ਅਸੀਂ ਪ੍ਰੋਟੈਸਟ ਕੰਟੀਨਿਊਸਲੀ ਆਪਾਂ ਚੱਕਾਂਗੇ।
ਕੰਪਲੇਂਟ ਤੁਹਾਡੇ ਵੱਲੋਂ ਹੈ, ਤੁਹਾਨੂੰ ਜਾ ਕੇ ਫੈਕਟਸ ਤਾਂ ਦੱਸਣੇ ਪੈਣੇ ਆ ਨਾ।
ਉਹ ਸਰ, ਫੈਕਟਸ ਤਾਂ ਇਹਦੇ ਵਿੱਚ ਲਿਖੇ ਨੇ, ਸਾਰਾ ਕੁਝ ਲਿਖਿਆ ਇਹਦੇ 'ਚ, ਤਾਂ
ਸਾਰਾ ਕੁਝ ਲਿਖਿਆ ਜੀ ਇਹਦੇ ਵਿੱਚ।
ਤੁਹਾਨੂੰ ਇੱਕ ਵਾਰ ਆਪਣੀ ਸਟੇਟਮੈਂਟ ਉੱਥੇ ਜਾ ਕੇ ਦੇਣੀ ਪੈਣੀ ਹੈ ਜੀ।
ਕੁਝ ਹੈ ਹੀ ਨਹੀਂ ਇਦਾਂ ਦਾ। ਨਹੀਂ, ਸਟੇਟਮੈਂਟ ਤਾਂ ਤਾਂ ਦਈਏ ਜੇ ਪਰਚਾ ਦਰਜ ਕਰਨ ਨੂੰ ਕਹਿਣ। ਜਿਹੜੀ ਸਾਡੀ ਸਟੇਟਮੈਂਟ ਹੈ, ਉਹ ਸਾਡੇ ਬਿਆਨ ਨੇ ਸਰ।
ਤੁਸੀਂ ਫਿਰ ਉਹਨਾਂ ਨੂੰ ਕਾਲ ਕਰਕੇ ਜਾਂ ਉਹਨਾਂ ਦੇ ਰੀਡਰ ਨੂੰ ਇੱਕ ਵਾਰ ਮੈਸੇਜ ਕਰ ਦਿਓ।
ਸਰ, ਮੇਰੀ ਇੱਕ ਗੱਲ ਸੁਣੋ, ਤੁਸੀਂ ਆਪ ਕਹਿ ਰਹੇ ਹੋ ਇੰਨੀ ਗੱਲ ਵੀ ਅੱਜ ਸੰਡੇ ਹੈ, ਫਿਰ ਤੁਸੀਂ ਕਹਿ ਰਹੇ ਹੋ ਵੀ ਐਪਲੀਕੇਸ਼ਨ ਕਿਹਨਾਂ ਨੂੰ ਦਿੱਤੀ ਹੈ, ਤੁਹਾਨੂੰ ਦੱਸਤਾ ਵੀ ਮੈਡਮ ਹਰਕਮਲ ਕੌਰ ਜੀ ਨੂੰ ਦਿੱਤੀ ਹੈ। ਪੱਤਰਕਾਰ ਭਾਈਚਾਰੇ ਨੇ ਇਹ ਗੱਲ ਕੀਤੀ ਹੈ,
ਹਰਕਮਲ ਕੌਰ ਜੀ ਨੇ ਕਿਹਨਾਂ ਨੂੰ ਮਾਰਕ ਕੀਤੀ ਹੈ, ਤੁਹਾਨੂੰ ਪਤਾ ਹੈ ਨਾ?
ACP north ਜੀ ਨੂੰ ਮਾਰਕ ਕੀਤੀ ਹੈ।
ਤੁਹਾਨੂੰ ਅੱਜ ਹੀ ਮੈਸੇਜ ਆਇਆ ਨਾ ਉਹਨਾਂ ਦੇ ਫੋਨ ਤੋਂ।
ਚਲੋ ਮੈਸੇਜ ਆਇਆ ਜਾਂ ਨਹੀਂ ਆਇਆ, ਨਹੀਂ ਸੋਚਿਆ ਤਾਂ ਹੋਇਆ ਯਾਰ, 10 ਦਿਨ ਦਾ ਕਿਸੇ ਨੇ ਸਰ ACP ਸਾਹਿਬ 7 ਦਿਨ ਦਾ, 10 ਦਿਨ ਦਾ ਕਿਸੇ ਨੇ ਪਰਚਾ ਦਰਜ ਨਹੀਂ ਕੀਤਾ।
ਜੇ ਤਾਂ ਅਸੀਂ ਸੋਚਿਆ ਹੀ ਹੋਇਆ ਕਿ ਇੱਥੇ ਅਸੀਂ ਆਹੀ ਕਰਨਾ ਹੈ, ਫਿਰ it is ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ, ਠੀਕ ਹੈ ਨਾ?
ਸਾਡੀ ਮਰਜ਼ੀ ਹੈ, ਅਸੀਂ ਇਸ ਜਿਹੜਾ ਬਹੁਤ ਘਟੀਆ ਸਿੰਗਰ ਹੈ, ਇਹਨੇ ਸਾਡੇ ਹਿੰਦੂ ਦੇਵ ਦੇਵਤਾ ਬਾਰੇ ਮਾੜੀ ਸ਼ਬਦਾਵਲੀ ਵਰਤੀ ਹੈ।
ਦੇਵੀ ਦੇਵਤਾ ਦੀ
ਇਹਦਾ ਸਾਨੂੰ ਰੋਸ ਹੈ, ਇਹਦੇ ਤੇ ਅਸੀਂ ਪਰਚਾ ਦਰਜ ਕਰਾਉਣਾ ਹੈ। ਇਹ ਸੋਚ ਕੇ ਅਸੀਂ ਬੈਠੇ ਹਾਂ, ਕਿਸੇ ਨਾਲ ਸਾਡਾ ਕੋਈ ਪਰਸਨਲ ਗਰਜ ਨਹੀਂ ਹੈਗਾ।
ਚਲੋ ਹੁਣ let me ਅੱਗੇ ਮੈਂ ਬੋਲਾਂ ਹੁਣ।
ਬੋਲੋ ਜੀ, ਬੋਲੋ।
ਜਿਸ ਗੱਲ ਦੀ ਤੁਸੀਂ ਦਰਖਾਸਤ ਦੇ ਆਏ, ਠੀਕ ਹੈ ਨਾ, ਦਰਖਾਸਤ ACP north ਸਾਹਿਬ ਨੂੰ ਮਾਰਕ ਹੋ ਗਈ, ਠੀਕ ਹੈ ਨਾ, ਕੱਲ ਹੋਈ ਹੈ ਮਾਰਕ, ਠੀਕ ਹੈ ਜੀ।
ਹਾਂਜੀ,
ਤੇ ਉਹਨਾਂ ਦੇ ਆਫਿਸ ਤੋਂ ਤੁਹਾਨੂੰ ਮੈਸੇਜ ਆਇਆ ਕਿ ਉਹ ਸਾਡੀ ਪੋਰਟਲ ਵਾਲਾ ਮੈਸੇਜ ਆਇਆ? ਮੈਸੇਜ ਕੀ ਆਇਆ?
ਪਤਾ ਨਹੀਂ ਜੀ, ਪੋਰਟਲ ਤੋਂ ਯਾਰ ਮੈਂ ਘੱਟ ਪੜ੍ਹ, ਫਿਰ ਤੁਸੀਂ ਹੁਣ ਮੈਨੂੰ ਯਾਰ ਕਹਿ ਰਹੇ ਹੋ, ਆਪਾਂ ਆਪਸ ਵਿੱਚ ਇਕੱਠੇ ਤਾਂ ਪੜ੍ਹੇ ਨਹੀਂ ਸਰ।
ਚੈੱਕ ਕਰ ਲਓ ਨਾ ਯਾਰ, ਫਿਰ ਫੋਨ ਤੁਹਾਡਾ ਹੈ, ਚੈੱਕ ਕਰ ਲਓ, ਚੈੱਕ ਕਰ ਲਓ, ਚੈੱਕ ਕਰ ਲਓ।
ਚੈੱਕ ਕਰ ਲਿਆ।
ਹਾਂ ਕਰੋ ਫਿਰ, ਦਿਖਾਓ ਸਾਨੂੰ ਵੀ, ਦਿਖਾਓ ਕੀ ਦਿਖਾਓ ਜੀ ਕੀ ਮੈਸੇਜ ਆਇਆ, ਕੀ ਮੈਸੇਜ ਆਇਆ, ਚੈੱਕ ਕਰ ਲਓ।
ਏਸੀਪੀ ਨਾਰਥ ਜੀ ਨੂੰ, ਏਸੀਪੀ ਨਾਰਥ ਨੂੰ ਬੁਲਾ ਲਓ ਸਰ ਇੱਥੇ।
ਤੁਹਾਡੇ ਪਿੱਛੇ ਉਹ ਸਾਰੀਆਂ ਡਿਊਟੀਆਂ ਛੱਡ ਕੇ ਉਰੇ ਆ ਜਾਣ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਰੱਥ ਯਾਤਰਾ ਦੀ।
ਨਹੀਂ ਤੇ ਫਿਰ ਅਸੀਂ ਸਾਡੇ ਦੇਵੀ ਦੇਵਤਾ ਦਾ ਵਿਰੋਧ ਹੁੰਦਾ, ਅਸੀਂ ਨਾ ਬੈਠੀਏ ਇੱਥੇ? ਕੋਈ ਗੁਨਾਹ ਕਰ ਲਿਆ ਅਸੀਂ
ਸਾਡਾ ਕੋਈ ਰਾਈਟ ਨਹੀਂ ਹੈ।
ਬੈਠੋ ਜੀ, ਜੀ ਸਦਕੇ
ਸਰ? ਕੋਈ ਗੁਨਾਹ ਕਰ ਲਿਆ
ਨਹੀਂ, ਸਾਡਾ ਕੋਈ ਰਾਈਟ
ਬੈਠੋ ਜੀ।
ਸਰ? ਅਸੀਂ ਕੋਈ
ਨਹੀਂ ਹੈ ਬੈਠਣ ਦਾ।
ਆਵਾਜ਼ ਮੈਂ ਵੀ ਉੱਚੀ ਕਰ ਲੂੰਗਾ, ਠੀਕ ਹੈ ਨਾ?
ਗੁਨਾਹ ਕੀਤਾ ਇੱਥੇ ਆ ਕੇ? ਫਿਰ ਕਰ ਲਓ,
ਹਾਂ, ਆਵਾਜ਼ ਮੈਂ ਵੀ ਉੱਚੀ ਕਰ ਲੂੰਗਾ, ਠੀਕ ਹੈ ਨਾ?
ਕਰ ਲਓ ਜੀ। ਏਸੀਪੀ ਸੁਖਨਾਜ ਮੁਰਦਾਬਾਦ, ਏਸੀਪੀ ਸੁਖਨਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਏਸੀਪੀ ਸੈਂਟਰਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਸੀਪੀ ਸੈਂਟਰਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਸੀਪੀ ਸੈਂਟਰਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।